ਨਿਵਾਸਿਨੀ ਵਿਸ਼ਨੂੰ ਵਿਲਾਸਿਨੀ ਜਿਸ਼ਨੁਤੇ।
ਲੰਗਰ ਤੇ ਮਹਾਕਾਲ ਜੀ ਨੇ ਲਵਾਤਾ ਹੈ। ਮਹਾਕਾਲ ਜੀ ਦਾ ਅੱਜ ਸ਼ਾਦੀ ਹੋਈ ਸੀ ਤੇ ਉਹਨਾਂ ਦੀ ਖੁਸ਼ੀ ਦੇ ਵਿੱਚ ਅਸੀਂ ਹਰ ਸਾਲ ਇਹ ਸੇਵਾ ਕਰਦੇ ਹਾਂ। ਇਹ ਸੇਵਾ ਬਹੁਤ ਕਾਫੀ ਟਾਈਮ ਤੋਂ ਆਪਾਂ ਕਰਦੇ ਆ
ਸਾਡੇ ਕੈਂਪ ਦੇ ਵਿੱਚ ਜੋ ਕਿ ਸ਼੍ਰੀ ਭਗਵੰਤ ਮਾਨ ਜੀ ਨੇ ਆਮ ਪਾਰਟੀ ਡਿਸਪੈਂਸਰੀ ਖੋਲ੍ਹੀ ਆ, ਇਹਦੇ ਵਿੱਚ ਸਾਰਾ ਸਟਾਫ ਵੀ ਬਹੁਤ ਵਧੀਆ ਹੈ ਔਰ ਇਲਾਕੇ ਦੇ ਗਰੀਬ ਜਨਤਾ ਨੂੰ ਬਹੁਤ ਇਸ ਦਾ ਫਾਇਦਾ ਹੋ ਰਿਹਾ ਹੈ ਔਰ ਇੱਥੇ ਹੀ ਸਾਰੇ ਟੈਸਟ ਵੀ ਹੁੰਦੇ ਆ ਅਤੇ ਦਵਾਈ ਵੀ ਫ੍ਰੀ ਮਿਲਦੀ ਹੈ। ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ।
Punjab ਦੀ ਭਗਵੰਤ ਮਾਨ ਸਰਕਾਰ ਦੇ ਵੱਲੋਂ ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੰਭਾਲ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ 'ਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ, ਕਿਉਂਕਿ ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ ਅੱਸੀ ਕਿਸਮ ਦੀਆਂ ਦਵਾਈਆਂ ਅਤੇ ਅਠੱਤੀ ਡਾਇਗਨੋਸਟਿਕ ਟੈਸਟ ਮੁਫਤ 'ਚ ਦਿੱਤੇ ਜਾ ਰਹੇ ਹਨ। ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ ਹੁਣ ਤੱਕ ਦੋ ਕਰੋੜ ਅੜਤਾਲੀ ਲੱਖ ਤੋਂ ਵੱਧ ਮਰੀਜ਼ ਆਪਣਾ ਇਲਾਜ ਕਰਵਾ ਚੁੱਕੇ ਹਨ ਅਤੇ ਨੱਬੇ ਲੱਖ ਤੋਂ ਵੱਧ ਡਾਇਗਨੋਸਟਿਕ ਟੈਸਟ ਮੁਫਤ 'ਚ ਕੀਤੇ ਗਏ ਹਨ ਤੇ ਇਹ ਸਭ ਮੁਮਕਿਨ ਹੋ ਸਕਿਆ ਹੈ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਦੇ ਚੱਲਦੇ।
Punjab ਦੇ ਵਿੱਚ ਨਵੀਂ ਸਿਹਤ ਕ੍ਰਾਂਤੀ ਚਲਾਈ ਹੋਈ ਹੈ ਅਸੀਂ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸੇਵਾਵਾਂ ਦੇਵਾਂਗੇ।
ਆ ਰਹੇ ਹਾਂ ਤੇ ਅਜੇ ਵੀ ਉਸੇ ਟਾਈਮ ਅਸੀਂ ਕਰ ਰਹੇ ਹਾਂ।
ਔਰ ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਮੰਦਰ ਵਿੱਚ?
ਮਾਹੌਲ ਤਾਂ ਬਹੁਤ ਵਧੀਆ, ਹਰ ਸਾਲ ਦੀ ਤਰ੍ਹਾਂ ਐਤਕੀ ਵੀ ਬਹੁਤ ਵਧੀਆ ਚੱਲ ਰਿਹਾ, ਰੌਣਕ ਲੱਗੀ ਹੋਈ ਹੈ।
ਕਿਉਂਕਿ ਧਰਮਾਂ ਦੇ ਨਾਂ ਤੇ ਵੰਡੀਆਂ ਪਾਈਆਂ ਜਾਂਦੀਆਂ, ਉਹਨਾਂ ਨੂੰ ਕੀ ਮੈਸੇਜ ਹੈ?
ਧਰਮਾਂ ਦੇ ਨਾਂ ਤੇ ਵੰਡੀਆਂ ਦੇ ਲੋਕਾਂ ਨੇ ਐਵੇਂ ਪਾਈਆਂ ਹੋਈਆਂ ਨੇ, ਰੱਬ ਇੱਕ ਹੈ। ਤੇ ਚਲੋ ਮਹਾਕਾਲ ਜੀ ਵੀ ਬਾਰੇ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਗਿਆ ਤੇ ਲੋਕਾਂ ਦੇ ਵਿੱਚ ਲੋਕ ਦਾ ਬਹੁਤ ਭੇਦਭਾਵ ਕਰਦੇ ਨੇ, ਲੋਕਾਂ ਦਾ ਕੁਝ ਕਹਿ ਨਹੀਂ ਸਕਦੇ।
ਜਿਹੜੀ ਇਹ ਸ਼ਰਦਾਈ ਬਣਾਈ, ਇਹਦੇ ਵਿੱਚ ਕੀ ਕੀ ਪਾਇਆ ਗਿਆ?
ਇਸ ਦੇ ਵਿੱਚ ਖਸਖਾਸ ਪਾਈ ਗਈ ਹੈ, ਸੌਂਗੀਆਂ, ਬਦਾਮ, ਹੋਰ ਵੀ ਬਹੁਤ ਕੁਝ ਚੀਜ਼ਾਂ ਪਾਈਆਂ ਗਈਆਂ ਨੇ ਜੋ ਕਿ ਸਾਡੇ ਸਰੀਰ ਦੇ ਲਈ ਬਹੁਤ ਵਧੀਆ ਹੈ।
ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਖੁਸ਼ੀ ਦਾ?
ਖੁਸ਼ੀ ਤਾਂ ਹੋਣੀ ਆ ਜੀ, ਬਹੁਤ ਵਧੀਆ ਰੌਣਕ ਤਾਂ ਲੱਗੀ ਹੋਈ ਹੈ।
पहले तो भैया सभी के लिए, नगर निवासियों के लिए मैं पंडित गणेश उपाध्याय प्राचीन शिव मंदिर बेगोवाल महाशिवरात्रि के लिए बहुत ढेर सारी बधाई। और प्रभु आज बड़ा ही बड़ा शुभ दिन है, पावन दिन है। आज भगवान शंकर और माँ भगवती पार्वती का दिया शादी तस्य कि प्रभु कि आज के दिन जो भी भगवान भोलेनाथ से माँ पार्वती से जो मांगते हैं तो भगवान भोलेनाथ हर मनोकामना पूर्ण करते हैं। तो भगवान शंकर पर दूध, दही, शहद, घी, गंगा जल, शक्कर के द्वारा स्नान किया जाता है। बाकी जैसे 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 भक्तों की मनोकामनाएं होती है, कोई गन्ने के रस के द्वारा अभिषेक करता है धन धान की प्राप्ति के लिए, सरसों के तिल से अभिषेक किया जाता है अपना, और नाना प्रकार की औषधियों के द्वारा, विधियों के द्वारा स्नान कराया जाता है। जैसे भक्त की मनोकामना होती है तो भगवान भोलेनाथ उस भक्ति की मनोकामना को पूर्ण करते हैं। तो आज का जो दिन है बड़ा ही शुभ है और शाम को रात्रि को नौ से बारह भी बहुत बड़ा उत्सव है आज मंदिर में, जिसके जलंधर से पार्टी आ- आई है। तो जो भगवान शंकर के भजनों के द्वारा जो है कि सारी संगत को निहाल करना है।
ਅਸੀਂ ਤਨੋਂ ਮਨੋਂ ਹਰ ਤਰੀਕੇ ਨਾਲ ਇੱਥੇ ਸੇਵਾ ਕਰਨ ਲਈ ਤਿਆਰ ਹਾਂ ਔਰ ਕਰਦੇ ਰਹਿੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਵੱਧ ਚੜ੍ਹ ਕੇ ਲੋਕ ਇਹਦੇ 'ਚ ਹਿੱਸਾ ਲੈਣ ਤਾਂ ਕਿ ਸ਼ਿਵ ਪਾਰਵਤੀ ਦੇ ਵਿਆਹ ਵਿੱਚ ਦੀਆਂ ਰੌਣਕਾਂ ਨੂੰ ਚਾਰ ਚੰਨ ਲੱਗਣ, ਸਭ ਦੀ ਮਨੋਕਾਮਨਾ ਪੂਰੀ ਹੋਏ।
ਭਾਗਾਂ ਵਾਲਾ ਦਿਹਾੜਾ ਅੱਜ ਆਇਆ ਹੈ ਕਿ ਭੋਲੇ ਬਾਬਾ ਦੇ ਸ਼ਿਵਰਾਤਰੀ ਦੇ ਮੌਕੇ ਤੇ ਸਾਰਾ ਹੀ ਬੇਗੋਵਾਲ ਦਾ ਪਰਿਵਾਰ ਔਰ ਆਲੇ ਦੁਆਲੇ ਤੋਂ ਸਾਰੇ ਹੀ ਵੀਰ ਇਕੱਠੇ ਹੋਏ ਨੇ ਔਰ ਸਾਰਿਆਂ ਨੂੰ ਹੀ ਸ਼ਿਵਰਾਤਰੀ ਦੇ ਮੌਕੇ ਤੇ ਮੈਂ ਆਪਣੇ ਵੱਲੋਂ ਤੇ ਆਪਣੀ ਪਾਰਟੀ ਵੱਲੋਂ, ਆਪਣੇ ਪਰਿਵਾਰ ਵੱਲੋਂ ਸਭ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿ ਗੁਰੂ ਦੇ ਸਿੰਘਾਂ ਨੇ ਵੀ ਅੱਜ ਸ਼ਰਦਾਈ ਦਾ ਲੰਗਰ ਲਾ ਕੇ ਸ਼ਿਵ ਭੋਲੇ ਦੀ ਉਪਾਸਨਾ ਦੇ ਵਿੱਚ ਬੜਾ ਵੱਡਾ ਕੰਮ ਕੀਤਾ ਆ, ਜੋ ਇੱਕ ਸਾਂਝੀ ਵਾਲਤਾ ਦਾ ਪ੍ਰਤੀਕ ਬਣਿਆ ਆ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਵੀਰਾਂ ਦਾ ਔਰ ਸੱਚੇ ਪਾਤਸ਼ਾਹ ਕਿਰਪਾ ਰੱਖਣ ਤੇ ਮੇਰੇ ਪੰਜਾਬ ਨੂੰ ਇਸ ਤਰ੍ਹਾਂ ਦਾ ਹੀ ਬਣਾ ਕੇ ਰੱਖਣ ਤਾਂ ਜੋ ਇਹ ਰੰਗਲਾ ਪੰਜਾਬ ਬਣਨ ਵੱਲ ਜਾ ਰਿਹਾ ਹੈ।
ਚਾਰ ਚੰਨ ਲਾਤੇ ਸਾਡੇ ਮੰਦਰ ਨੂੰ। ਬਹੁਤ ਤਰੱਕੀ ਕੀਤੀ ਇਹਨਾਂ ਨੇ ਆ ਕੇ। ਬੜੀ ਖੁਸ਼ੀ ਦੀ ਗੱਲ ਹੈ ਕਿ ਸਾਨੂੰ ਇੱਦਾਂ ਦੀ ਮਹਾਤਮਾ ਮਿਲੀ। ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ, ਆਪਣੇ ਬੱਚਿਆਂ ਤੇ ਖੁਸ਼।